ਬਈ ਸੱਜਣੋ, ਆਹ ਮੁਕਾਬਲਿਆਂ ਨੂੰ ਦੇਖ ਕੇ ਤਾਂ ਇੰਝ ਹੋ ਗਿਆ ਬਈ ਕਬੱਡੀ ਦੇ ਟੂਰਨਾਮੈਂਟਾਂ 'ਤੇ ਲੱਖਾਂ ਰੁਪਈਏ ਆਪਾਂ ਖਰਚਦੇ ਹਾਂ ਅਤੇ ਨਾਲ ਨਾਲ ਜੇ ਕਿਤੇ ਇੱਦਾਂ ਦੇ ਮੁਕਾਬਲੇ ਹੋਣ ਲੱਗ ਜਾਣ ਨਾ, ਕੁਝ ਬਾਹਲਾ ਖਰਚ ਨਹੀਂ ਆਉਂਦਾ, ਲੱਖ ਦੋ ਲੱਖ ਰੁਪਈਆ ਹੋਰ ਲੱਗਦਾ। ਭਰਾਵੋ, ਪਿੰਡਾਂ ਦੀਆਂ ਕਮੇਟੀਆਂ ਫੈਸਲਾ ਕਰ ਲੈਣ ਬਈ ਆਪਣੇ ਖੇਡ ਮੇਲੇ 'ਤੇ ਨਾ ਇੱਦਾਂ ਦੇ ਮੁਕਾਬਲੇ ਜ਼ਰੂਰ ਕਰਵਾਏ ਜਾਣ। ਆਹ ਬੱਚਿਆਂ ਦਾ ਲਮਕਣ ਦਾ ਮੁਕਾਬਲਾ ਦੇਖੋ, ਹੈ ਨਾ, ਦੋ ਬੱਚੀਆਂ ਜਿਨ੍ਹਾਂ ਨੇ ਲਮਕ ਕੇ ਆਪਣੀ ਚੰਗੀ ਖੇਡ ਦਾ ਪ੍ਰਦਰਸ਼ਨ ਕੀਤਾ, ਉੱਥੇ ਤੰਦਰੁਸਤ ਅਤੇ ਨਰੋਏ ਜਿਹੜਾ ਸਰੀਰ ਦਾ ਵੀ ਜਿਹੜਾ ਹੈਗਾ ਇਹਨਾਂ ਬੱਚਿਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਬਾਈ ਨਿਰਭੈ ਸਿੰਘ ਪੰਡੋਰੀ, ਮਨਦੀਪ ਗਰੇਵਾਲ ਪੰਡੋਰੀ ਬਾਈ ਹੁਣਾਂ ਵੱਲੋਂ ਜਿਹੜਾ ਇਹ ਖੇਡ ਮੇਲਾ ਪੰਜਵਾਂ ਅਨਾਜ ਮੰਡੀ Mehal Kalan power ਪੰਚ ਜਿੰਮ ਦੇ ਸਾਹਮਣੇ ਕਰਵਾਇਆ ਗਿਆ। ਦੂਸਰਾ ਮੁਕਾਬਲਾ ਜਿਹੜਾ ਆਹ ਛੋਟੀਆਂ ਬੱਚੀਆਂ ਸੀਗੀਆਂ, ਆਹ ਜਿਹੜੀ ਵਿਚਾਲੇ ਵਾਲੀ ਬੱਚੀ ਆ ਨਾ, ਮਹਿਜ ਸੱਤ ਕੁ ਸਾਲ ਦੀ ਉਮਰ ਹੈ, ਇਹ ਲਮਕਣ ਦੇ ਮੁਕਾਬਲੇ ਦੇ ਵਿੱਚ ਦੂਜੇ ਨੰਬਰ 'ਤੇ ਆਈ ਆ। ਬਹੁਤ ਮਨ ਨੂੰ ਸਕੂਨ ਮਿਲਿਆ ਇਹਨਾਂ ਬੱਚਿਆਂ ਦੀਆਂ ਖੇਡਾਂ ਦੇਖ ਕੇ ਵੀ ਯਾਰ ਜੇ ਕਿਤੇ ਇੱਦਾਂ ਦੇ ਮੁਕਾਬਲੇ ਸਾਡੇ ਪਿੰਡਾਂ ਦੀਆਂ ਕਮੇਟੀਆਂ ਕਰਵਾਉਣ ਲੱਗ ਜਾਣ ਤਾਂ ਸਾਡੇ ਨੌਜਵਾਨਾਂ ਨੂੰ ਖੇਡਾਂ ਦੀ ਚੇਚਕ ਲੱਗ ਜੂ। ਤੁਸੀਂ ਇੰਝ ਦੇਖ ਲਓ ਵੀ ਇਹਨੇ ਹੱਥ ਨਹੀਂ ਛੱਡੇ, ਹੱਥਾਂ 'ਚੋਂ ਲਹੂ ਵਗਣ ਵਾਲਾ ਹੋ ਗਿਆ ਸੀ, ਪਰ ਇਹਦੀ ਮਾਂ ਦੀ ਇੰਨੀ ਸਖਤ ਟ੍ਰੇਨਿੰਗ ਸੀ ਵੀ ਬੱਚੇ ਨਹੀਂ, ਬੱਚੇ ਨਹੀਂ, ਬੱਚੇ ਨਹੀਂ, ਬੱਚੇ ਨਹੀਂ, ਬੱਚੇ ਖੜੋ, ਬੱਚੇ ਖੜੋ। ਪਰ ਬਾਈ ਵਾਹ ਵਾਹ ਵਾਹ, ਧੰਨ ਜਿਗਰਾ ਉਸ ਮਾਂ ਦਾ ਜਿਹਨੇ ਇੰਨੀਆਂ ਵਧੀਆ ਬੱਚਿਆਂ ਨੂੰ ਖੇਡਾਂ ਵੱਲ ਤੋਰਿਆ ਗਾ ਅਤੇ ਸਿਖਾਇਆ ਗਿਆ, ਹੈ ਨਾ। ਉਸ ਤੋਂ ਬਾਅਦ ਜਿੰਨੀਆਂ ਖੇਡ ਮੇਲੇ ਵਿੱਚ ਪਾਰਟੀਸਪੇਟ ਕਰਨ ਵਾਲੇ ਖਿਡਾਰੀ ਸੀ, ਉਹਨਾਂ ਨੂੰ ਪ੍ਰਬੰਧਕਾਂ ਵੱਲੋਂ ਜਿਹੜੇ ਮੈਡਲ ਪਾਏ ਗਏ ਅਤੇ ਵੱਡੀ ਜ਼ਿੰਮੇਵਾਰੀ ਜਿਹੜੀ ਸੇਵਾ ਜਿਹੜੀ ਇਹ ਮੈਂ ਵੀ ਮੈਡਲ ਪਾ ਕੇ ਨਿਭਾਈ। ਅਤੇ ਦੂਜਾ ਆਹ ਦੇਖੋ, ਆਹ ਬੱਚੀ ਮੁਕਾ ਮੁੰਡਿਆਂ ਦੇ ਨਾਲ ਜਿਹੜੀ ਹੈਗੀ ਆ ਬਰਾਬਰ ਮੁਕਾਬਲੇ ਦੇ ਵਿੱਚ ਲਮਕੀ। ਹਾਰ ਜਿੱਤ ਇੱਕ ਸਿੱਕੇ ਦੇ ਦੋ ਪਹਿਲੂ ਨੇ, ਪਰ ਇੰਨਾ ਹੌਸਲਾ, ਹੈ ਨਾ। ਜਿਵੇਂ ਉਹ ਬੱਚੀ ਦੀ ਵੀਡੀਓ ਇੱਕ ਵਾਇਰਲ ਹੋਈ ਸੀ ਜਿਹੜੀ ਕਬੱਡੀ ਦੇ ਵਿੱਚ ਸਤਵੰਜਾ ਕਿੱਲੋ ਦੇ ਵਿੱਚ ਮੁੰਡਿਆਂ ਨੂੰ ਜੱਫਾ ਲਾਉਂਦੀ ਹੈ ਨਾ। ਅਤੇ ਬਾਈ ਬਹੁਤ ਚੰਗੀ ਗੱਲ ਹੈ, ਬੱਚਿਆਂ ਦਾ ਹੌਸਲਾ ਵਧਾਓ, ਹੈ ਨਾ। ਅਤੇ ਵੀਡੀਓ ਨੂੰ ਸ਼ੇਅਰ ਤਾਂ ਤੁਸੀਂ ਆਪੇ ਹੀ ਕਰ ਦੇਣਾ, ਕਿਉਂਕਿ ਇੱਦਾਂ ਦੇ ਮੁਕਾਬਲੇ ਜੇਕਰ ਪਿੰਡਾਂ ਦੇ ਵਿੱਚ ਹੋਣ ਲੱਗ ਗਏ ਨਾ, ਫਿਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਠੀਕ ਹੈ ਨਾ, ਉਹਨੂੰ ਨਸ਼ਿਆਂ ਤੋਂ ਆਪੇ ਹੀ ਪਾਸੇ ਹੋ ਜਾਊਗੀ। ਕਿਉਂਕਿ ਬਾਈ ਸਾਨੂੰ ਪਤਾ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਇਹ ਨਸ਼ਾ ਨਹੀਂ ਖਤਮ ਕਰਦੀਆਂ, ਇਹ ਨਾ ਹੀ ਇਹਨਾਂ ਤੋਂ ਹੋਣਾ ਗਾ, ਕਿਉਂਕਿ ਜਿੰਨਾ ਚਿਰ ਨਸ਼ੇ ਦੇ ਖਰੀਦਦਾਰ ਬੰਦ ਨਹੀਂ ਹੋਣੇ, ਬੰਦ ਹੋਣਗੇ, ਉਸ ਓਨਾ ਚਿਰ ਨਸ਼ਾ ਬੰਦ ਨਹੀਂ ਹੋਵੇਗਾ, ਹੈ ਨਾ। ਅਤੇ ਇੱਕ ਚੀਜ਼ ਮੇਰੇ ਵੀਰ ਤੁਸੀਂ ਜ਼ਰੂਰ ਯਾਦ ਰੱਖਿਓ ਬਈ ਆਪਣੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਖੇਡਾਂ ਜ਼ਰੂਰ ਕਰਵਾਇਆ ਕਰੋ। ਆਹ ਦੇਖ ਲਓ ਦੋ ਬੇਟੀਆਂ, ਆਹ ਛੋਟੀ ਜਿਹੀ ਬੇਟੀ ਮਹਿਜ਼ ਬਾਰਾਂ ਦਸ ਬਾਰਾਂ ਕੁ ਸਾਲ ਦੀ ਉਮਰ ਹੈ ਇਹਦੀ, ਇਹ ਵੀ ਮੁੰਡਿਆਂ ਜਿਹੜਾ ਲਮਕਣ ਦੇ ਮੁਕਾਬਲੇ ਦੇ ਵਿੱਚ ਮੁੰਡਿਆਂ ਦੇ ਬਰਾਬਰ ਐਂਟਰੀ ਫੀਸ ਭਰ ਕੇ ਲਮਕ ਗਈ। ਬਹੁਤ ਬੱਚਿਆਂ ਨੂੰ ਪਿਆਰ ਦਿੱਤਾ, ਪ੍ਰਵਾਸੀ ਪੰਜਾਬੀਆਂ ਨੇ ਬਹੁਤ ਸਤਿਕਾਰ ਦਿੱਤਾ। ਦੂਸਰਾ ਆਹ ਬੋਰੀ ਚੱਕ ਕੇ ਭੱਜਣ ਦਾ ਮੁਕਾਬਲਾ ਕੁੜੀਆਂ ਦਾ, ਹੈ ਨਾ। ਆਹ ਬੇਟੀ ਨਿਹਾਲੂਵਾਲ ਤੋਂ ਸੀਗੀ, ਦੂਸਰੇ ਨੰਬਰ 'ਤੇ ਆਈ ਹੈ, ਠੀਕ ਹੈ ਨਾ। ਕਰਨੈਲ ਸਿੰਘ ਗਾਂਧੀ ਵੀ ਬੱਚਿਆਂ ਨੂੰ ਜਿਹੜੇ ਗੁਰ ਦਿੰਦੇ ਨੇ ਵੀ ਐਂ ਕਰਨਾ, ਐਂ ਕਰਨਾ, ਐਂ ਕਰਨਾ, ਹੈ ਨਾ। ਅਤੇ ਮੈਂ ਤੁਹਾਨੂੰ ਦੱਸਦਾ ਵੀ ਕਿ ਆਹ ਜਿਹੜੀ ਹੈਗੀ ਆ, ਆਹ ਕਾਲੀ ਟੀ ਸ਼ਰਟ ਵਾਲੀ ਬੱਚੀ ਜਿਹੜੀ ਹੈਗੀ ਆ, ਇਹਨੇ ਦੂਜਾ ਇਨਾਮ ਜਿੱਤਿਆ। ਆਹ ਭੈਣ ਜਿਹੜੀ ਹੈਗੀ ਆ, ਇਹ ਮੇਰਾ ਖਿਆਲ ਆ ਬੜੀ ਦੂਰੋਂ ਆਈ ਸੀਗੀ, ਇਹਦੀਆਂ ਬੱਚੀਆਂ ਸੀਗੀਆਂ ਤਿੰਨ, ਅਤੇ ਜਿਹੜਾ ਇਸ ਮੁਕਾਬਲੇ ਦੇ ਵਿੱਚ ਇਹ ਇਹ ਪਹਿਲੀ ਯੈਲੋ ਟੀ ਸ਼ਰਟ ਜਿਹੜੀ ਭੈਣ, ਇਹਨੇ ਪਹਿਲਾ ਨੰਬਰ ਜਿੱਤਿਆ ਅਤੇ ਦੂਜੀਆਂ ਭੈਣਾਂ ਦੂਜੇ 'ਤੇ ਰਹੀਆਂ। ਅਤੇ ਚਲੋ ਪਾਰਟੀਸਪੇਟ ਕਰਨ ਵਾਲਿਆਂ ਨੂੰ ਜਿੱਥੇ ਮੈਡਲ ਦਿੱਤੇ ਗਏ, ਉੱਥੇ ਪ੍ਰਬੰਧਕਾਂ ਵੱਲੋਂ ਵੱਡੇ ਪੱਧਰ 'ਤੇ ਨਾ ਸਤਿਕਾਰ ਇਨਾਮ ਰਾਸ਼ੀ ਵੀ ਦਿੱਤੀ ਗਈ, ਹੈ ਨਾ। ਦੂਸਰਾ ਗੱਲ ਇਹ ਹੈਗੀ ਆ ਬਈ ਫਿਰ ਅਸੀਂ ਆਹ ਬੱਚਿਆਂ ਨੂੰ ਜਿਹੜੀਆਂ ਨੂੰ ਮੇਰਾ ਵੀ ਮਨ ਕੀਤਾ, ਮੈਂ ਇਹਨਾਂ ਨੂੰ ਜਿੱਥੇ ਆਪਦੇ ਕੋਲੋਂ ਜਿੰਨਾ ਸਹਿਯੋਗ ਸਰਿਆ ਉਹ ਵੀ ਦਿੱਤਾ, ਅਤੇ ਮੈਡਲ ਤਾਂ ਚਲੋ ਪ੍ਰਬੰਧਕਾਂ ਵੱਲੋਂ ਪਵਾ ਹੀ ਦਿੱਤੇ ਗਏ, ਹੈ ਨਾ। ਜੇਕਰ ਤੁਹਾਡੇ ਪਿੰਡ ਵੀ ਇੱਦਾਂ ਦਾ ਮੇਲਾ ਹੋਣਾ ਤਾਂ ਜ਼ਰੂਰ ਦੱਸਿਓ, ਕਿਉਂਕਿ ਇੱਦਾਂ ਦੇ ਮੇਲੇ ਜਿਹੜੇ ਹੋਣੇ ਚਾਹੀਦੇ ਨੇ। ਵੀਡੀਓ ਨੂੰ ਕਿਸੇ ਹੋਰ ਤੱਕ ਪੁੱਜਦਾ ਕਰਨ ਲਈ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।